ਤਾਂ ਰੁਖ ਕਰਾਂਗੇ ਸਭ ਤੋਂ ਵੱਡੀ ਖਬਰ ਦਾ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਮੌਕੇ ਸਿੱਖ ਸ਼ਰਧਾਲੂ ਦਾ ਜੱਥਾ ਪਾਕਿਸਤਾਨ ਗਿਆ, ਪਰ ਇਸ ਦੌਰਾਨ 14 ਹਿੰਦੂ ਸ਼ਰਧਾਲੂ ਨੇ ਜਿਨ੍ਹਾਂ ਨੂੰ ਪਾਕਿਸਤਾਨ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਹਿੰਦੂ ਹੋਣ ਕਾਰਨ ਦੱਸਿਆ ਜਾ ਰਿਹਾ ਹੈ ਗੁਰੂ ਘਰਾਂ ਦੇ ਦਰਸ਼ਨਾਂ ਦੀ ਇਜਾਜ਼ਤ ਨਹੀਂ ਦਿੱਤੀ ਗਈ ਹੈ। ਇਸ ਦੇ ਚਲਦਿਆਂ ਪਾਕਿਸਤਾਨ ਐਮਬੈਸੀ ਤੇ ਇਲਜ਼ਾਮ ਵੀ ਲਗਾਏ ਨੇ ਕਿ ਜਲੀਲ ਕੀਤਾ, ਜਲੀਲ ਕਰਕੇ ਵਾਪਸ ਭੇਜਿਆ ਗਿਆ ਇਹਨਾਂ ਹਿੰਦੂ ਸ਼ਰਧਾਲੂਆਂ ਨੂੰ। ਪਾਕਿਸਤਾਨ ਦੇ ਅਧਿਕਾਰੀਆਂ ਨੇ ਇਹ ਵੀ ਕਿਹਾ ਕਿ ਤੁਸੀਂ ਆਪਣੇ ਮੰਦਰਾਂ ਦੇ ਵਿੱਚ ਜਾਓ। ਇਹ ਗੱਲ ਸ਼ਰਧਾਲੂਆਂ ਨੇ ਜਿਹੜੀ ਆਪਣੇ ਮੂੰਹੋਂ ਆਖੀ ਹੈ। ਸ਼ਰਧਾਲੂ ਨੇ ਇਹ ਵੀ ਕਿਹਾ ਕਿ ਸਾਨੂੰ ਪੁੱਛਿਆ ਗਿਆ ਕਿ ਤੁਸੀਂ ਕਿਉਂ ਆਏ ਹੋ। ਦੱਸ ਦਈਏ ਕਿ ਸਿੱਖ ਜੱਥੇ ਦੇ ਨਾਲ ਸ਼ਾਮਲ ਹੋ ਕੇ ਇਹ 14 ਹਿੰਦੂ ਸ਼ਰਧਾਲੂ ਨੇ ਜਿਹੜੇ ਪਾਕਿਸਤਾਨ ਗਏ ਸੀ, ਪਰ ਇਹਨਾਂ ਨੂੰ ਇਜਾਜ਼ਤ ਨਹੀਂ ਮਿਲੀ, ਐਂਟਰੀ ਨਹੀਂ ਮਿਲੀ। ਉਹਨਾਂ ਨੇ ਕਿਹਾ ਕਿ ਬੜੇ ਦੁਖੀ ਮਨ ਦੇ ਨਾਲ ਅਸੀਂ ਵਾਪਸ ਪਹੁੰਚੇ ਹਾਂ। ਹੁਣ ਸ਼ਰਧਾਲੂ ਅਟਾਰੀ ਸਰਹੱਦ ਰਾਹੀਂ ਭਾਰਤ ਵਾਪਸ ਪਰਤੇ ਨੇ। ਕੁੱਲ 14 ਸ਼ਰਧਾਲੂ ਦੱਸੇ ਜਾ ਰਹੇ ਨੇ। ਦਿੱਲੀ, ਨਵਾਂਸ਼ਹਿਰ, ਲਖਨਊ ਦੇ ਕੁੱਲ 14 ਸ਼ਰਧਾਲੂ ਨੇ ਜਿਹੜੇ ਹਿੰਦੂ ਭਾਈਚਾਰੇ ਦੇ ਨਾਲ ਸੰਬੰਧਿਤ ਨੇ, ਸਿੱਖ ਜੱਥੇ ਦੇ ਵਿੱਚ ਸ਼ਾਮਲ ਹੋ ਕੇ ਪਾਕਿਸਤਾਨ ਜਾ ਰਹੇ ਸੀ, ਪਰ ਹਿੰਦੂ ਹੋਣ ਦੇ ਕਾਰਨ ਗੁਰੂ ਘਰਾਂ ਦੇ ਦਰਸ਼ਨਾਂ ਦੀ ਇਜਾਜ਼ਤ ਨਹੀਂ ਦਿੱਤੀ ਗਈ। ਪਰ ਹਾਲਾਂਕਿ ਇਹ ਤਾਂ ਉਹਨਾਂ ਨੇ ਜੋ ਕਿਹਾ ਅਸੀਂ ਉਹ ਤੁਹਾਨੂੰ ਦੱਸਿਆ, ਪਰ ਪੂਰਾ ਮਾਮਲਾ ਜਾਣਦੇ ਹਾਂ। ਇਸ ਨਾਲ ਵਧੇਰੇ ਜਾਣਕਾਰੀ ਦੇਣਗੇ ਮੇਰੇ ਸਹਿਯੋਗੀ, ਫੋਨ ਲਾਈਨ ਤੇ ਜੁੜੇ ਨੇ ਜਤਿੰਦਰ ਸੋਢੀ। ਜਤਿੰਦਰ, ਪੂਰਾ ਮਾਮਲਾ ਕੀ ਹੈ? ਕਿਹਾ ਜਾ ਰਿਹਾ ਕੁੱਲ 14 ਸ਼ਰਧਾਲੂ ਨੇ ਜਿਹੜੇ ਹਿੰਦੂ ਸ਼ਰਧਾਲੂ ਨੇ ਜਿਨ੍ਹਾਂ ਨੂੰ ਵਾਪਸ ਭੇਜਿਆ ਗਿਆ। ਇਹ ਗੱਲ ਕਹੀ ਗਈ ਹੈ ਕਿ ਤੁਸੀਂ ਹਿੰਦੂ ਹੋ ਔਰ ਤੁਸੀਂ ਆਪਣੇ ਮੰਦਰਾਂ ਦੇ ਵਿੱਚ ਜਾਓ। ਕਿਆ ਇਹ ਸੱਚ ਹੈ?
ਬਿਲਕੁਲ, ਜੇ ਗੱਲ ਕਰ ਲਈਏ ਤਾਂ ਜਿਹੜਾ ਕਿ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੈ, ਪ੍ਰਕਾਸ਼ ਪੁਰਬ ਦੇ ਮੌਕੇ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਜਿਹੜਾ ਜੱਥਾ ਜਿਹੜਾ ਉੱਥੇ ਨਤਮਸਤਕ ਹੋਣ ਦੇ ਲਈ ਪਹੁੰਚਦਾ। ਪਾਕਿਸਤਾਨ ਦੇ ਵਿੱਚ ਜਿਹੜੇ ਗੁਰਧਾਮ ਨੇ, ਗੁਰਦੁਆਰਾ ਨਨਕਾਣਾ ਸਾਹਿਬ ਦੀ ਗੱਲ ਕਰ ਲਈਏ ਤਾਂ ਹੁਣ ਵੀ ਜਿਹੜਾ ਜੱਥਾ ਜਿਹੜਾ ਉੱਥੇ ਦਰਸ਼ਨਾਂ ਦੇ ਲਈ ਰਵਾਨਾ ਹੋਇਆ, ਤਾਂ ਉਸ ਦੇ ਵਿੱਚ ਜਿਹੜੇ ਅੱਜ ਵਾਘਾ ਬਾਰਡਰ ਦੀ ਜੇ ਗੱਲ ਕਰ ਲਈਏ ਤਾਂ ਉੱਥੇ ਜਿਹੜੇ ਕਿ 14 ਸ਼ਰਧਾਲੂ ਜਿਹੜੇ ਆ ਉਹਨਾਂ ਦੀ No ENTRY ਕਰ ਦਿੱਤੀ ਗਈ, ਉਹਨਾਂ ਨੂੰ ਜਾਣ ਤੋਂ ਮਨਾ ਕਰ ਦਿੱਤਾ ਗਿਆ। ਇਹ ਸਾਹਮਣੇ ਆਇਆ ਉਹ ਹਿੰਦੂ ਸਨ, ਲੇਕਿਨ ਜਿਹੜਾ ਇਹ ਵੀ ਸਾਹਮਣੇ ਆ ਰਿਹਾ ਕਿ ਉਹ ਪਹਿਲਾਂ ਪਾਕਿਸਤਾਨ ਦੇ ਰਹਿਣ ਵਾਲੇ ਸਨ, ਇੱਧਰ ਆ ਗਏ ਸਨ ਇੰਡੀਆ। ਇਸ ਤਰ੍ਹਾਂ ਦੀਆਂ ਚੀਜ਼ਾਂ ਸਾਹਮਣੇ ਆ ਰਹੀਆਂ। ਇਹ ਵੀ ਸਾਹਮਣੇ ਆ ਰਿਹਾ ਜਾਣਕਾਰੀ ਮੁਤਾਬਕ ਕਿ ਉਸ ਜਥੇ ਦੇ ਵਿੱਚ ਇਹ ਜਾਣਾ ਚਾਹੁੰਦੇ ਸਨ। ਇਸ ਤਰ੍ਹਾਂ ਦੇ ਸਵਾਲ ਜਿਹੜੇ ਸਾਹਮਣੇ ਆ ਰਹੇ ਆ, ਲੇਕਿਨ ਉਹਨਾਂ ਦੇ ਵੱਲੋਂ ਜੋ ਕਿਹਾ ਗਿਆ ਕਿ ਜਿਹੜਾ ਉੱਥੇ ਸਾਨੂੰ ਜਾਣ ਤੋਂ ਰੋਕਿਆ ਗਿਆ, ਸਾਨੂੰ ਜਲੀਲ ਕੀਤਾ ਗਿਆ ਪਾਕਿਸਤਾਨ ਦੀ ਐਮਬੈਸੀ ਦੇ ਵੱਲੋਂ, ਇਸ ਤਰ੍ਹਾਂ ਦੇ ਚੀਜ਼ਾਂ ਜਿਹੜੀਆਂ ਸਾਹਮਣੇ ਆ ਰਹੀਆਂ। ਲੇਕਿਨ ਹੁਣ ਤੁਹਾਨੂੰ ਦੱਸ ਦਈਏ ਕਿ ਉਹ ਜਿਹੜੇ ਸ਼ਰਧਾਲੂ ਸਨ ਉਹ ਦਿੱਲੀ, ਲਖਨਊ ਅਤੇ ਨਵਾਂ ਸ਼ਹਿਰ ਦੇ ਰਹਿਣ ਵਾਲੇ ਸਨ। 14 ਸ਼ਰਧਾਲੂਆਂ ਦੀ ਜਿਹੜੀ No ENTRY ਜਿਹੜੀ ਵਾਘਾ ਬਾਰਡਰ ਤੋਂ ਕਰ ਦਿੱਤੀ ਗਈ, ਉਹਨਾਂ ਨੂੰ ਜਾਣ ਤੋਂ ਰੋਕ ਦਿੱਤਾ ਗਿਆ।
ਸੱਚ ਕੀ ਹੈ ਕਿ ਇਹ ਵਾਕਈ ਸਿੱਖ ਜਥੇਬੰਦੀ ਦੇ ਨਾਲ ਜਿਹੜੇ ਕੁੱਲ 14 ਸ਼ਰਧਾਲੂ ਗਏ ਸੀ, ਇਹਨਾਂ ਨੂੰ ਰੋਕਿਆ ਗਿਆ ਪਾਕਿਸਤਾਨ ਦੀ ਐਮਬੈਸੀ ਦੇ ਵੱਲੋਂ, ਜਾਂ ਕੀ ਕਾਰਨ ਕੀ ਮੰਨਿਆ ਜਾ ਰਿਹਾ ਹੈ?
ਬਿਲਕੁਲ, ਜੇ ਗੱਲ ਕਰ ਲਈਏ ਜਿਸ ਤਰ੍ਹਾਂ ਸਾਹਮਣੇ ਆ ਰਿਹਾ ਕਿ ਉੱਥੇ ਦੇ ਪਹਿਲੇ ਦੇ ਉੱਥੇ ਹੀ ਰਹਿਣ ਵਾਲੇ ਸਨ, ਇੱਧਰ ਆ ਗਏ ਸਨ ਇੰਡੀਆ, ਤਾਂ ਹੁਣ ਜਿਹੜਾ ਕਿ ਉਹਨਾਂ ਨੂੰ ਰੋਕਿਆ ਗਿਆ ਕਿ ਜਥੇ ਦੀ ਆੜ ਦੇ ਵਿੱਚ ਜਿਸ ਤਰ੍ਹਾਂ ਉੱਧਰ ਜਾਣਾ ਚਾਹੁੰਦੇ ਸਨ, ਕਿਉਂਕਿ ਸਿੱਖ ਜਥਾ ਜਿਹੜਾ ਉੱਧਰ ਲਿਜਾਣ ਦੇ ਲਈ ਰਵਾਨਾ ਹੋਇਆ ਤਾਂ ਬਾਕੀਆਂ ਨੂੰ ਨਹੀਂ ਰੋਕਿਆ ਗਿਆ, ਸਿਰਫ 14 ਹੀ ਰੋਕੇ ਗਏ ਨੇ। ਇਹ ਜਿਵੇਂ ਦੱਸਿਆ ਜਾ ਰਿਹਾ ਹਿੰਦੂ ਆ, ਇਹ ਜ਼ਿਆਦਾ ਬਾਕੀ ਇਨਵੈਸਟੀਗੇਸ਼ਨ ਆਫ ਪਾਰਟ ਆ ਕਿ ਕੀ ਕਾਰਨ ਹੈ ਇਹਨਾਂ ਦਾ, ਕਿਉਂ ਰੋਕਿਆ ਗਿਆ, ਜਾਂ ਉਸ ਆੜ ਦੇ ਵਿੱਚ ਜਾਣਾ ਚਾਹੁੰਦੇ ਸਨ ਜਾਂ ਕੀ ਕਾਰਨ ਸੀ। ਜੋ ਵੀ ਆਏਗਾ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝਾ ਕਰਾਂਗੇ।
ਜੀ, ਬਹੁਤ ਧੰਨਵਾਦ ਵਧੇਰੇ ਜਾਣਕਾਰੀ ਲਈ।